ਸੋ hobby dhaliwal ਸਾਹਿਬ ਦੇ ਬੇਟੇ ਅ, jai Dhaliwal ਸਾਹਿਬ ਸਾਡੇ ਨਾਲ ਮੌਜੂਦ ਆ। ਉਹਨਾਂ ਦਾ ਵੀ ਇਸ ਫਿਲਮ ਦੇ ਵਿੱਚ ਆਪਾਂ ਨੂੰ ਕਿਰਦਾਰ ਜਿਹੜਾ ਦੇਖਣ ਨੂੰ ਮਿਲੂਗਾ। ਜਾਣਕਾਰੀ ਲੈਂਦੇ ਹਾਂ ਕਿਹੜੇ ਕਿਰਦਾਰ ਦੇ ਵਿੱਚ ਉਸ ਫਿਲਮ 'ਚ ਨਜ਼ਰ ਆਉਣਗੇ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਐਨ ਵਧੀਆ ਭਾਜੀ। ਐ ਭਾਜੀ ਕਰਿੰਦੇ ਮੂਵੀ ਦੀ ਗੱਲ ਕਰੀਏ, ਕਿਹੜਾ ਕਿਰਦਾਰ ਤੁਹਾਡੇ ਦੇ ਵਿੱਚ ਜੀ?
ਵੀਰੇ, ਕਰਿੰਦੇ ਫਿਲਮ 'ਚ ਅਸੀਂ ਚਾਰ ਕੋ ਐਕਟਰ ਹਾਂ, ਚਾਰ ਮੁੰਡਿਆਂ ਦੀ ਕਹਾਣੀ ਆ। ਉਹਦੇ 'ਚ ਇੱਕ ਮੁੰਡਾ ਹੈ ਅਰਜਨ, ਅਰਜਨ ਹੈ ਕਰੈਕਟਰ ਦਾ ਨਾਮ, ਉਹ ਮੈਂ ਪਲੇ ਕਰ ਰਿਹਾ।
ਠੀਕ ਹੈ ਭਾਜੀ। ਐ ਭਾਜੀ ਕਿੱਦਾਂ ਦਾ ਕਰੈਕਟਰ ਤੁਹਾਡੇ ਇਸ ਮੂਵੀ ਦੇ ਵਿੱਚ ਜਿਹੜਾ ਦੇਖਣ ਨੂੰ ਮਿਲੂਗਾ ਜੀ?
ਹਾਂ ਵੀਰੇ, ਸਾਰੀ ਮੂਵੀ ਦੇ ਅਸੀਂ ਚਾਰੋਂ ਕਰੈਕਟਰ ਗ੍ਰੇ ਕਰੈਕਟਰ ਆ ਅਤੇ ਗ੍ਰੇ ਮਤਲਬ ਦੋ ਨੰਬਰ ਦੇ ਧੰਦੇ ਕਰਨ ਵਾਲੇ ਬੰਦੇ ਆ, ਉਹ ਕਰੈਕਟਰਸ ਨੇ। ਮੈਂ ਥੋੜ੍ਹਾ ਸ਼ਾਂਤ ਸੁਭਾਅ ਦਾ, ਬਾਕੀ ਹਰੇਕ ਨੂੰ ਕੋਈ ਨਾ ਕੋਈ ਵੈਲ ਹੈ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਨਾ, ਅਤੇ ਮੈਨੂੰ ਜਿਹੜਾ ਹੈ ਉਹ ਮੈਂ ਥੋੜ੍ਹਾ ਸੀਰੀਅਸ ਹਾਂ ਇਹਦੇ 'ਚ ਅਤੇ ਜ਼ਿਆਦਾ ਮਜ਼ਾਕ ਨਹੀਂ ਕਰਦਾ।
ਠੀਕ ਹੈ। ਹਾਂਜੀ।
ਬਾਕੀ ਤਿੰਨ ਕਰੈਕਟਰ ਹਲਕਾ ਫੁਲਕਾ ਮਜ਼ਾਕ ਕਰ ਲੈਂਦੇ ਨੇ, ਮੈਂ ਸੀਰੀਅਸ ਹਾਂ। ਹਰੇਕ ਐਕਟਰ ਕਿਤੇ ਨਾ ਕਿਤੇ ਜਿਹੜਾ ਕਰੈਕਟਰ ਹੈ ਇਸ ਮੂਵੀ 'ਚ, ਉਹਨੂੰ ਕੋਈ ਨਾ ਕੋਈ ਪੁਰਾਣੀ ਉਹ ਹੈ, ਉਹਨਾਂ ਨਾਲ ਕੋਈ ਹਾਦਸਾ ਇੱਦਾਂ ਦਾ ਹੋਇਆ ਪੁਰਾਣਾ, ਜਿਹਦੇ ਕਰਕੇ ਉਹ ਇਸ ਜ਼ਿੰਦਗੀ 'ਚ ਆਏ, ਗੁਨਾਹ ਦੀ ਜ਼ਿੰਦਗੀ 'ਚ। ਤਾਂ ਉਵੇਂ ਮੇਰੇ ਕਰੈਕਟਰ ਨਾਲ ਵੀ ਕੁਛ ਹੋਇਆ, ਪਰ ਉਹ ਮੈਂ ਹੁਣ ਰਿਵੀਲ ਨਹੀਂ ਕਰ ਸਕਦਾ, ਉਹ ਮੂਵੀ ਦੇਖ ਕੇ ਤੁਹਾਨੂੰ ਵੀਰੇ ਪਤਾ ਚੱਲੂਗਾ।
ਸਰ ਗੱਲ ਕਰੀਏ ਜਿਵੇਂ ਫੈਮਿਲੀ 'ਚ ਐਕਟਰ ਹੁੰਦੇ ਆ, hobby dhaliwal ਸਾਹਿਬ ਤੁਹਾਡੇ ਫਾਦਰ, ਉਹਨਾਂ ਨੂੰ ਦੇਖ ਦੇਖ ਕੇ ਵੀ ਕਦੇ ਆਏ ਸੀ ਮਾਈਂਡ 'ਚ ਵੀ ਇਸੇ ਲਾਈਨ 'ਚ ਜਾਣਾ ਜੀ?
ਹਾਂਜੀ। ਨਹੀਂ ਸਰ, ਉਹਨਾਂ ਨੂੰ ਦੇਖ ਕੇ ਪਹਿਲਾਂ ਮੈਂ ਬਿਲਕੁਲ ਨਹੀਂ ਸੋਚਿਆ ਕਿ ਐਕਟਿੰਗ ਲਾਈਨ 'ਚ ਜਾਣਾ, ਬਟ ਸ਼ੌਂਕ ਜ਼ਰੂਰ ਸ਼ੌਂਕ ਜ਼ਰੂਰ ਪਹਿਲੇ ਦਿਨ ਤੋਂ ਸੀਗਾ। ਸਕੂਲ ਦੇ ਵਿੱਚ ਪਲੇ ਹੁੰਦੇ ਸੀਗੇ, ਉਹਦੇ 'ਚ ਐਕਟਿੰਗ ਕਰ ਲਈ ਅਤੇ ਉਸ ਤੋਂ ਬਾਅਦ ਵੀਡੀਓਜ਼ ਬਣਾ ਲਈਆਂ ਘਰੇ ਆਪ ਦੀਆਂ ਹੀ, ਫੋਨ ਰੱਖ ਕੇ ਸਟੈਂਡ 'ਤੇ। ਅਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਕਿਹਾ ਵੀ ਨਹੀਂ, ਇਹਨੂੰ ਸੀਰੀਅਸਲੀ ਪਰਸਿਊ ਕਰ ਲੈਣਾ ਚਾਹੀਦਾ, ਇੱਕ ਸ਼ੌਂਕ ਜਾਗਿਆ ਅਤੇ ਫਿਰ ਮੈਂ ਸਿੱਖਿਆ ਐਕਟਿੰਗ, ਹੈ ਨਾ, ਲੈਸਨਸ ਲਏ, ਸਿੱਖਿਆ ਅਤੇ ਫਿਰ ਹੌਲੀ ਹੌਲੀ ਫਿਰ ਮੈਂ ਆਪਣੇ ਫਾਦਰ ਨੂੰ ਕਿਹਾ। ਪਹਿਲੀ ਮੂਵੀ ਮੈਂ ਸਈਓ ਨਹੀਂ ਕੀਤੀ ਟੂ ਥਾਊਸੈਂਡ ਨਾਈਨਟੀਨ 'ਚ ਅਤੇ ਉਹ ਹਾਲੇ ਰਿਲੀਜ਼ ਨਹੀਂ ਹੋਈ, ਉਹਦੀ ਕੋਈ ਪ੍ਰੋਬਲਮ ਹੈ। ਸਾਗਾ ਕੋਲ ਹੈ, ਸਾਗਾ ਪ੍ਰੋਡਕਸ਼ਨ ਹਾਊਸ ਤੁਸੀਂ ਸੁਣਿਆ, ਉਹਨਾਂ ਕੋਲ ਮੂਵੀ ਹੈ, ਉਹ ਕੀਤੀ। ਫਿਰ ਮੇਰੇ ਡੈਡ ਨੂੰ ਲੱਗਿਆ ਵੀ ਹਾਂ ਹੁਣ ਐਕਟਿੰਗ ਕਰ ਸਕਦਾ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਦੱਸਿਆ, ਉਹਨਾਂ ਨੇ ਰਾਹ ਪਾਇਆ ਵੀ ਇੱਥੇ ਜਾ, ਇਹਨਾਂ ਨੂੰ ਮਿਲ, ਐ ਸਟਰਗਲ ਕਰ, ਇਹ ਨਾ ਕਰ, ਉਹ ਕਰ। ਉਹ ਸਟਰਗਲ ਕੀਤੀ, ਹੁਣ ਹੈਗੇ ਨੇ ਦੋ ਤਿੰਨ ਪ੍ਰੋਜੈਕਟ ਕਰ ਰਹੇ ਆ ਵੀਰੇ।
ਜਿਵੇਂ ਤੁਸੀਂ ਇਸੇ ਸਰ ਵੀ ਤੁਹਾਡੀ ਪਹਿਲੀ ਮੂਵੀ ਹੈ, ਕਿੱਦਾਂ ਐਕਸਪੀਰੀਅੰਸ ਰਿਹਾ ਉਸ ਮੂਵੀ ਲੈ ਕੇ?
ਸਈਓ ਨੀ, ਸਈਓ ਨੀ ਬਾਰੇ ਪੁੱਛ ਰਹੇ ਹੋ ਤੁਸੀਂ?
ਹਾਂਜੀ ਭਾਜੀ, ਜਿਹੜੀ ਤੁਸੀਂ ਕਹਿ ਰਹੇ ਹੋ।
ਹਾਂਜੀ ਹਾਂਜੀ, ਸਈਓ ਨੀ ਪਹਿਲੀ ਫਿਲਮ ਕੀਤੀ ਜੀ, ਬਹੁਤ ਅੱਛਾ ਐਕਸਪੀਰੀਅੰਸ ਸੀਗਾ। ਮੈਂ ਨਵਾਂ ਸੀ ਬਿਲਕੁਲ, ਮੈਨੂੰ ਬਿਲਕੁਲ ਨਹੀਂ ਸੀ ਪਤਾ ਕੀ ਕਰਨਾ ਕਿਵੇਂ ਕਰਨਾ।
ਹੂੰ
ਹਾਂ, ਐਕਟਿੰਗ ਦਾ ਥੋੜ੍ਹਾ ਬਹੁਤ ਪਤਾ ਸੀਗਾ। ਉਹਦੇ ਡਾਇਰੈਕਟਰ ਸੀ ਇਮਰਾਨ ਸ਼ੇਖ, ਨਾਡੂ ਖਾਂ ਬਣਾਈ ਆ ਉਹਨਾਂ ਨੇ, ਕਾਫੀ ਟੈਲੈਂਟਡ ਡਾਇਰੈਕਟਰ ਨੇ ਪੰਜਾਬੀ ਇੰਡਸਟਰੀ ਦੇ।
ਹੂੰ
ਅਤੇ ਉਹਨਾਂ ਨੇ ਆਹ ਮੂਵੀ ਸਈਓ ਨੀ ਕੀਤੀ ਅਤੇ ਬੜਾ ਅੱਛਾ ਹੋਇਆ, ਅੱਛਾ ਐਕਸਪੀਰੀਅੰਸ ਸੀਗਾ, ਸਿੱਖਣ ਨੂੰ ਬਹੁਤ ਕੁਛ ਮਿਲਿਆ।
ਹੂੰ
ਨਾਈਨਟੀ ਪਰਸੈਂਟ ਸਿੱਖਿਆ ਹੀ ਆ ਉਸ ਮੂਵੀ 'ਚ ਅਤੇ ਮੈਂ ਕਹਿੰਦਾ ਅੱਜ ਮੈਂ ਜਿੱਥੇ ਹਾਂ ਤਾਂ ਉਸ ਮੂਵੀ ਕਰਕੇ, ਉਸ ਇੱਕ ਹਿੱਸਾ ਬਣਿਆ ਉਸ ਮੂਵੀ ਦਾ ਤਾਂ ਹੀ ਆ।
ਹਾਂਜੀ।
ਸਰ, ਜਾਂਦੇ ਜਾਂਦੇ ਕਰਿੰਦੇ ਮੂਵੀ 'ਤੇ ਆਉਂਦੇ ਹਾਂ। ਕਰਿੰਦੇ ਮੂਵੀ ਦੇ ਵਿੱਚ ਜਿਹੜਾ ਤੁਹਾਡਾ ਕਿਰਦਾਰ ਆ, ਉਸ ਲਈ ਸਾਡੇ ਵੱਲੋਂ ਵੀ ਤੁਹਾਨੂੰ ਆਲ ਦਾ ਬੈਸਟ, ਅਤੇ ਜਿਹੜੇ ਮੂਵੀ ਦੇਖਣ ਵਾਲੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਰਿੰਦੇ ਇੱਕ ਅਲੱਗ ਫਿਲਮ ਹੈ, ਇੱਦਾਂ ਦੀ ਪੰਜਾਬੀ ਇੰਡਸਟਰੀ 'ਚ ਮੇਰੇ ਹਿਸਾਬ ਨਾਲ ਫਿਲਮ ਆਈ ਨਹੀਂ, ਅਤੇ ਮੈਨੂੰ ਆਪ ਨੂੰ ਬਹੁਤ ਜ਼ਿਆਦਾ ਚਾਅ ਹੈ ਅਤੇ ਐਕਸਾਈਟਮੈਂਟ ਹੈ ਕਿ ਇਹ ਮੂਵੀ ਕਦੋਂ ਬਣੇ ਅਤੇ ਮੈਂ ਵੀ ਦੇਖ ਸਕਾਂ ਇਹਨੂੰ। ਅਤੇ ਤੁਹਾਨੂੰ ਵੀ ਸਾਰਿਆਂ ਨੂੰ ਉਡੀਕ ਕਰਨੀ ਚਾਹੀਦੀ ਹੈ, ਬਹੁਤ ਸੋਹਣੀ ਮੂਵੀ ਹੈ। ਰੱਬ ਸੁੱਖ ਰੱਖੇ, ਇਹਨੂੰ ਜਲਦੀ ਰਿਲੀਜ਼ ਕਰਾਂਗੇ ਥੀਏਟਰਾਂ 'ਚ ਅਤੇ ਆਪਾਂ ਸਾਰੇ ਮਿਲ ਕੇ ਦੇਖਾਂਗੇ।
ਠੀਕ ਹੈ, thank you ਭਾਜੀ।